ਇੱਕ ਬੰਦੇ ਨੇ ਕਹਿੰਦਾ ਬਾਈ ਫੋਟੋ ਕਰਾਉਣੀ ਹੈ, ਉਹ ਫੋਟੋ ਕਰਾਉਣ ਲੱਗਾ, ਦੂਏ ਬੰਦੇ ਨੇ ਪਿੱਛੇ ਤੇ ਕੰਬਲ ਪਾ ਲਿਆ ਉੱਪਰ, ਕੰਬਲ ਪਤਾ ਨਹੀਂ ਲੋਈ ਕਿਆ ਪਾਇਆ ਜੋ ਵੀ ਹੈ ਤਾਂ ਉਹ ਦੱਬ ਲਿਆ। ਨਾਲ ਹੀ ਤੀਆ ਬੰਦਾ ਆਇਆ, ਪ੍ਰੋਪਰਟੀ ਇੱਥੇ ਰੱਖੀ, ਠਾਹ ਠਾਹ ਕਰਾ ਕੇ ਉਹ ਮਾਰਿਆ ਬਰਸਟ ਹਥਿਆਰ ਦਾ। ਬਹੁਤ ਪਲੈਨਿੰਗ ਨਾਲ ਕੰਮ ਹੋਇਆ ਬਾਈ, ਹੁਣ ਪਤਾ ਹੀ ਨਹੀਂ ਲੱਗ ਰਿਹਾ ਕੁਛ ਵੀ ਕੌਣ ਹੈ ਤਾਂ ਕੌਣ ਨਹੀਂ, ਕਿਉਂਕਿ ਹਨੇਰਾ ਹਨੇਰੇ ਦਾ ਫਾਇਦਾ ਚੱਕਿਆ ਗਿਆ।
ਤੇ ਡਰ ਵੀ ਤਾਂ ਦੇਖੋ ਉਹਨਾਂ ਨੂੰ ਕੋਈ ਨਹੀਂ ਲੱਗਿਆ ਕਿ ਲੋਈ ਪਾਉਣੀ ਆ, ਫੇਰ ਫੜਨਾ, ਫੇਰ ਐਂ ਕਰਨਾ।
ਬਾਈ ਹੁਣ ਮੰਨ ਲੈ ਤੁਸੀਂ, ਮੰਨ ਲਓ ਮੈਂ ਖੇਲ ਕੇ ਬਾਹਰ ਨਿਕਲਿਆ, ਮੈਨੂੰ ਤੁਸੀਂ ਉਹ ਕਹਿ ਤਾ ਬਾਈ ਫੋਟੋ ਕਰਾਉਣੀ। ਅੱਜ ਕੱਲ੍ਹ ਆਹੀ ਆਮ ਹੈ, ਹਰੇਕ ਫੋਟੋ ਕਰਾਉਣ ਦਾ ਚਸਕਾ ਜਿਹਾ ਹਨਾ, ਇਹੀ ਸਵਾਲ ਚੱਲ ਰਿਹਾ। ਕੋਈ ਬੰਦਾ ਫੋਟੋ ਅਗਲਾ ਚੱਲ ਕਹਿੰਦਾ ਵੀ ਕਰਾ ਲਓ ਯਾਰ, ਹੁਣ ਵਧੀਆ ਬੰਦਾ ਚੱਲ ਅਗਲਾ ਨਾ ਵੀ ਨਹੀਂ ਮਨਾ ਵੀ ਨਹੀਂ ਕਰਦਾ ਹਨਾ, ਤਕੜੇ ਪਲੇਅਰ ਹੈ। ਚਲੋ ਉਹਨੇ ਫੋਟੋ ਕਰਾਉਣ ਦੇ ਬਾਅਦ ਚੱਲ ਹਾਂ ਕਰੀ। ਹੁਣ ਅਸੀਂ ਕਿਹੜਾ ਦੇਖ ਰਹੇ ਸੀ, ਤਾਂ ਇੱਥੇ ਬੈਠੇ ਸੀ ਸਾਰੀ ਦੁਨੀਆ ਇੱਥੇ ਤਾਂ ਘੱਟੋ ਘੱਟ ਮੈਂ ਕਹਿੰਦਾ ਜ਼ਿਆਦਾ ਨਹੀਂ ਤਾਂ ਵੀਹ ਹਜ਼ਾਰ ਦੇ ਗੇੜ 'ਚ ਤਾਂ ਬੰਦਾ ਹੋਣਾ ਬਾਈ। ਛੇ ਤੇ ਛੇ ਜਣੇ ਤਾਂ ਜਿਹੜੇ ਦੁਨੀਆ ਦੱਸਿਆ ਉਹ ਕਈ ਵੱਧ ਵੀ ਹੋ ਸਕਦੇ। ਇੱਕ ਬਲੈਰੋ ਇੱਧਰ ਨੂੰ ਭੱਜੀ, ਤਿੰਨ ਬੰਦੇ ਮੋਟਰਸਾਈਕਲ ਤੇ ਇੱਧਰ ਨੂੰ ਭੱਜੇ ਆ। ਮੁੰਡੇ ਫੜ ਲਓ, ਇਹ ਦੇਖੋ ਜਾਣ ਨਾ ਦੋ, ਉਹ ਫਿਰ ਸਾਲੇ ਤਾਂ ਭੱਜੇ ਆ। ਜਾਂਦੇ ਜਾਂਦੇ ਵੀ ਦੋ ਹਵਾਈ ਫਾਇਰ ਕਰੇ ਆ, ਇਕੱਠਾ ਬਰਸਟ ਵੱਜਿਆ ਪਹਿਲਾਂ ਸੱਤ ਅੱਠ ਰਾਉਂਡਾਂ ਦਾ, ਉਹਦੇ ਬਾਅਦ ਤਿੰਨ ਰਾਉਂਡ ਫੇਰ ਸਿੰਗਲ ਸਿੰਗਲ 'ਚ ਚੱਲੇ ਆ, ਉਹਦੇ ਬਾਅਦ ਲਾਸਟ ਦੋ ਹਵਾਈ ਫਾਇਰ ਹੋਏ ਆ। ਹੁਣ ਦੇਖ ਲਓ ਕਿੰਨੇ ਦਸ ਬਾਰਾਂ ਰਾਉਂਡ ਚੱਲੇ ਆ ਜੀ।
ਉਹਨਾਂ ਦਾ ਅੰਦਰ ਬੰਦਾ ਹੋਣਾ ਇੱਕ, ਉਹਨਾਂ ਨੇ ਫੋਨ ਕਰਕੇ ਕਰਿਆ ਹੋਣਾ ਵੀ ਬੰਦੇ ਨਿਕਲ ਰਹੇ ਆ। ਹਾਂ, ਇਹ ਸਕੀਮ ਹੋਣੀ ਉਹਨਾਂ ਦੀ।
ਪੂਰੇ ਬੰਦੇ ਪਲੈਨਿੰਗ ਨਾਲ ਸੀ ਇੱਥੇ, ਫੀਲਡਿੰਗ ਲਾਈ ਹੋਈ ਸੀ ਪੂਰੀ।
ਹਾਂ, ਪਲੈਨਿੰਗ ਨਾਲੇ ਹੁੰਦਾ ਕੰਮ ਨਾ ਭਰਾ ਮੇਰੇ।
ਪੂਰੀ ਫੁੱਲ ਫੁੱਲ ਟਾਈਟ ਕਰੀ ਹੋਈ ਸੀ।